ਸਤਿ ਸ੍ਰੀ ਅਕਾਲ ਜੀ। ਚੋਣਾਂ ਆ ਰਹੀਆਂ ਹਨ, ਜਨਰਲ ਇਲੈਕਸ਼ਨ। ਉਸ ਵਿਸ਼ੇ 'ਤੇ ਮੈਂ ਆਪ ਜੀ ਨਾਲ ਕੁਛ ਗੱਲਾਂ ਸਾਂਝੀਆਂ ਕਰਨੀਆਂ ਹਨ। ਚੋਣਾਂ ਤੋਂ ਬਾਅਦ ਸੁਭਾਵਿਕ ਹੈ, ਹਰ ਪਾਰਟੀ ਜਿਹੜੇ ਚੋਣਾਂ ਲੜਦੇ ਹਨ, ਉਹ ਰਾਜ ਕਰਨਾ ਚਾਹੁੰਦੇ ਹਨ। ਰਾਜ ਕਰਨ ਵਾਸਤੇ ਇੱਕ ਨੀਤੀ ਬਣਾਉਣੀ ਪੈਂਦੀ ਹੈ, ਸਾਨੂੰ ਇੱਕ ਤਰੀਕਾ ਲੱਭਣਾ ਪੈਂਦਾ ਕਿ ਅਸੀਂ ਕਿਸ ਤਰ੍ਹਾਂ ਦੇ ਕੰਮ ਕਰੀਏ ਅਤੇ ਅਸੀਂ ਰਾਜ ਕਰ ਸਕਦੇ ਹਾਂ। ਰਾਜਨੀਤੀ ਦਾ ਅਸਲ ਮਤਲਬ ਹੈ ਵੀ ਇਹੀ। ਮੈਂ ਇੱਕ ਗੱਲ ਜ਼ਰੂਰ ਦੱਸ ਦਿਆਂ ਕਿ ਰਾਜ ਹਰ ਕੋਈ ਕਰਨਾ ਚਾਹੁੰਦਾ। ਪਾਰਟੀਆਂ ਤੋਂ ਬਾਹਰ ਵੀ ਆਪਾਂ ਗੱਲ ਕਰੀਏ, ਹਰ ਕੋਈ ਚੌਧਰ ਚਾਹੁੰਦਾ, ਮੈਂ ਆਪਣੇ ਮੁਹੱਲੇ ਦੀ ਕਮੇਟੀ ਦਾ ਪ੍ਰਧਾਨ ਹੋਵਾਂ, ਮੈਂ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਹੋਵਾਂ, ਮੈਂ ਮੰਦਰ ਕਮੇਟੀ ਦਾ ਪ੍ਰਧਾਨ ਹੋਵਾਂ। ਹਰ ਕੋਈ ਇਹ ਗੱਲ ਚਾਹੁੰਦਾ। ਮੈਂ ਵੀ ਇਹ ਗੱਲ ਚਾਹੁੰਦਾ ਕਿ ਮੈਂ ਆਪਣੇ ਇਲਾਕੇ ਦਾ ਚੌਧਰੀ ਹੋਵਾਂ, ਐਮ ਐਲ ਏ ਹੋਵਾਂ, ਮੈਂ ਇੱਦਾਂ ਕਰ ਦਿਆਂਗਾ, ਮੈਂ ਉੱਦਾਂ ਕਰ ਦਿਆਂਗਾ। ਖੈਰ, ਆਪਾਂ ਗੱਲ ਕਰਦੇ ਪਏ ਹਾਂ ਚੋਣਾਂ ਦੀ। ਪਾਰਟੀਆਂ ਰਾਜ ਕਰਨੀਆਂ ਚਾਹੁੰਦੀਆਂ ਨੇ। ਅਸੂਲ ਮੁਤਾਬਕ ਜਿਹੜਾ ਰਾਜਨੀਤੀ ਲਫ਼ਜ਼ ਹੈ, ਉਹਦਾ ਅਰਥ ਇਹ ਹੋਣਾ ਚਾਹੀਦਾ ਹੈ ਕਿ ਅਸੀਂ ਰਾਜ ਤਾਂ ਕਰੀਏ, ਰਾਜ ਨੂੰ ਪਿੱਛੇ ਰੱਖੀਏ, ਨੀਤੀ ਸਾਡੀ ਇੱਦਾਂ ਦੀ ਹੋਵੇ, ਨੀਤੀਆਂ ਅੱਗੇ ਆਉਣ। ਜਿੱਦਾਂ ਦੀ ਮੈਂ ਕਹਿਣਾ ਚਾਹੁੰਦਾ ਕਿ ਨੀਤੀ ਸਾਡੀ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਆਪਾਂ ਸੇਵਾ ਕਰੀਏ, ਦਿਲੋਂ ਸੇਵਾ ਕਰੀਏ। ਮਰ ਜਾਵਾਂ ਮੈਂ, ਪਰ ਮੇਰੇ ਇਲਾਕੇ ਦੇ ਕਿਸੇ ਬੰਦੇ ਨੂੰ, ਕਿਸੇ ਵੀ ਸ਼ਖਸ ਨੂੰ ਕੋਈ ਜਾਤ ਬਰਾਦਰੀ, ਇਹ ਵੋ ਧਰਮਾਂ ਦਾ ਕੁਝ ਵਖਰੇਵਾਂ ਨਾ ਹੋਵੇ, ਇਹਨਾਂ ਸਾਰਿਆਂ ਦੀ ਸੇਵਾ ਕਰਾਂ। ਕਿਸੇ ਵੇਲੇ ਵੀ ਰਾਤ ਦੋ ਵਜੇ ਵੀ ਕੋਈ ਚੌਧਰੀ ਨੂੰ, ਇਲਾਕੇ ਦੇ ਰਾਜ ਕਰਨ ਵਾਲੇ ਨੂੰ, ਐਮ ਐਲ ਏ ਵਗੈਰਾ ਵਗੈਰਾ, ਉਹਨੂੰ ਆਵਾਜ਼ ਮਾਰੇ ਅਤੇ ਉਹ ਉਹਦੇ ਕੋਲ ਉਹਨੂੰ ਮਿਲੇ। ਪਰ ਇਸ ਤਰ੍ਹਾਂ ਹੁੰਦਾ ਨਹੀਂ ਹੈ। ਅਸੂਲ ਮੁਤਾਬਕ ਇੱਦਾਂ ਹੋਣਾ ਚਾਹੀਦਾ। ਜਦੋਂ ਇਸ ਤਰ੍ਹਾਂ ਦੀ ਨੀਤੀ ਅਸੀਂ ਘੜਾਂਗੇ ਤਾਂ ਸਾਨੂੰ ਰਾਜ ਕਰਨ ਵਾਸਤੇ ਕੋਈ ਬਹੁਤੀਆਂ ਪਾਰਟੀਆਂ ਦਾ ਮੂੰਹ ਦੇਖਣ ਦੀ ਜ਼ਰੂਰਤ ਨਹੀਂ ਹੈ, ਬਹੁਤੇ ਖਰਚੇ ਕਰਨ ਦੀ ਜ਼ਰੂਰਤ ਨਹੀਂ ਹੈ। ਲੋਕ ਦਿਲੋਂ ਪਿਆਰ ਕਰਨਗੇ ਅਤੇ ਅਸੀਂ ਆਪੇ ਹੀ ਆਪਣੇ ਇਲਾਕੇ ਦੇ ਨੇਤਾ ਬਣ ਜਾਵਾਂਗੇ।
ਛੋਟੀ ਜਿਹੀ ਦੋ ਕੁ ਮਿੰਟ ਦੀ ਮੈਂ ਉਦਾਹਰਨ ਦੇਵਾਂ। ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿਹੜਾ ਰਾਜ ਕੀਤਾ, ਉਹ ਇਸੇ ਤਰ੍ਹਾਂ ਕੀਤਾ, ਭਾਵੇਂ ਉਹਨਾਂ ਦਾ ਪੜ੍ਹਾਈ ਦਾ ਜਿਹੜਾ ਸਿਸਟਮ ਸੀ, ਐਜੂਕੇਸ਼ਨ ਸਿਸਟਮ, ਉਹਨੂੰ ਉਹ ਇੰਨਾ ਸਟਰੋਂਗ ਸੀ ਕਿ ਉਹਨੂੰ ਤੋੜਨ ਵਾਸਤੇ ਅੰਗਰੇਜ਼ਾਂ ਨੂੰ ਬੰਦੇ ਹਾਇਰ ਕਰਨੇ ਪਏ, ਜਦੋਂ ਦੇਸ਼ ਗੁਲਾਮ ਕੀਤਾ ਅੰਗਰੇਜ਼ਾਂ ਨੇ। ਉਹਨਾਂ ਦੇ ਹੁੰਦਿਆਂ ਕਰੰਸੀ ਦਾ ਇਹ ਹਾਲ ਸੀ ਕਿ ਇੰਗਲੈਂਡ ਵਰਗੇ ਦੇਸ਼, ਜਿੱਥੇ ਦੀ ਕਰੰਸੀ ਨੂੰ ਅੱਜ ਦੁਨੀਆ ਵਿੱਚ ਬਹੁਤ ਅੱਛਾ ਸਥਾਨ ਮਿਲਦਾ, ਉੱਥੇ ਦੇ ਤੇਤੀ ਰੁਪਏ ਮਿਲਾ ਦਈਏ ਤੇ ਪੰਜਾਬ ਦਾ ਇੱਕ ਰੁਪਈਆ ਬਣਦਾ ਸੀ। ਧਾਰਮਿਕ ਪੱਖੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਜੇ ਆਪਣੇ ਕੋਲੋਂ, ਆਪਣੇ ਰਾਜ ਕੋਸ਼ ਚੋਂ ਕਰਜ਼ਾ ਲੈ ਕੇ ਨਹੀਂ, ਅੱਜ ਵਾਂਗ, ਜੇ ਸੋਨਾ ਹਿੰਦੂ ਮੰਦਰਾਂ ਨੂੰ ਦਿੱਤਾ, ਗੁਰਦੁਆਰਿਆਂ ਨੂੰ ਦਿੱਤਾ, ਮਸਜਿਦਾਂ ਨੂੰ ਦਿੱਤਾ, ਇੱਦਾਂ ਦੀ ਉਹਨਾਂ ਦੀ ਨੀਤੀ ਸੀ, ਇੱਦਾਂ ਦੇ ਉਹਨਾਂ ਦੇ ਤਰੀਕੇ ਸੀ ਰਾਜ ਕਰਨ ਦੇ ਕਿ ਲੋਕੀ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਸੀ। ਖੈਰ, ਆਪਾਂ ਅੱਜ ਦੇ ਰਾਜਨੀਤੀ ਦੀ ਥੋੜ੍ਹੀ ਜਿਹੀ ਗੱਲ ਕਰੀਏ, ਕਿਉਂਕਿ ਮੈਂ ਗੱਲ ਸ਼ੁਰੂ ਕੀਤੀ ਸੀ ਚੋਣਾਂ ਆ ਰਹੀਆਂ ਹਨ। ਇਸ ਤਰ੍ਹਾਂ ਦੀ ਨੀਤੀ ਅਸੂਲ ਮੁਤਾਬਕ ਸਾਡੀ ਰਾਜ ਕਰਨ ਵਾਲਿਆਂ ਦੀ ਹੋਣੀ ਚਾਹੀਦੀ ਹੈ ਕਿ ਹਰ ਕਿਸੇ ਦੇ ਦੁੱਖ ਸੁੱਖ 'ਚ ਕੋਲ ਖੜੀਏ। ਸਾਡਾ ਐਜੂਕੇਸ਼ਨ ਸਿਸਟਮ, ਸਾਡਾ ਹੈਲਥ ਸਿਸਟਮ ਅਤੇ ਇੱਦਾਂ ਦੇ ਹੋਰ ਵੀ ਜਿਹੜੇ ਸੋਸ਼ਲ ਕੰਮ ਨੇ ਸਾਡੇ ਬੜੇ ਸਟਰੋਂਗ ਹੋਣ। ਪਰ ਜਿਹੜੇ ਅੱਜ ਦੇ ਰਾਜਨੇਤਾਵਾਂ ਦੀ ਰਾਜਨੀਤੀ ਹੈ, ਉਹਦੇ ਵਿੱਚ ਨੀਤੀਆਂ ਤਰੀਕੇ ਬਾਅਦ 'ਚੋਂ ਆਉਂਦੇ ਨੇ ਅਤੇ ਰਾਜ ਕਰਨਾ ਉਹਨਾਂ ਦੀ ਪਹਿਲ ਹੋ ਜਾਂਦੀ, ਪ੍ਰਾਇਓਰਟੀ ਹੋ ਜਾਂਦੀ ਹੈ। ਉਹ ਇਹ ਦੇਖਦੀਆਂ ਨੇ ਅੱਜ ਕੱਲ੍ਹ ਦੀਆਂ ਪਾਰਟੀਆਂ ਸਾਰੀਆਂ ਹੀ, ਇੱਕ ਕਿਸੇ ਇੱਕ ਦੇ ਹਾਲ ਨਹੀਂ, ਸਾਰਿਆਂ ਦਾ ਇਹੀ ਹਾਲ ਹੈ। ਉਹ ਇਹ ਦੇਖਦੀਆਂ ਹਨ ਕਿ ਅਸੀਂ ਰਾਜ ਕਿਸ ਤਰ੍ਹਾਂ ਕਰਨਾ। ਐਸੀ ਨੀਤੀ ਬਣਾਓ, ਇੱਕ ਕੰਮ ਜ਼ਰੂਰ ਚੰਗਾ ਕਰੋ, ਦੋ ਭਾਵੇਂ ਉਸ ਦੇ ਬਾਅਦ ਮਾੜੇ ਵੀ ਕਰ ਦਈਏ, ਇੱਕ ਕੰਮ ਅਜਿਹਾ ਚੰਗਾ ਕਰੋ ਜਿਹਨੂੰ ਅਸੀਂ ਫੋਟੋਆਂ ਖਿਚਾ ਲਈਏ, ਵੀਡੀਓ ਬਣਾ ਲਈਏ, ਤਾਂ ਕਿ ਸਾਡੀ ਪਾਰਟੀ ਨੂੰ ਮੰਨਣ ਵਾਲੇ ਕੱਲ੍ਹ ਨੂੰ ਦਮਗੱਜੇ ਮਾਰ ਸਕਣ ਕਿ ਸਾਡੇ ਨੇਤਾ ਜੀ ਨੇ ਤਾਂ ਇਹ ਕੰਮ ਕੀਤਾ, ਕੋਈ ਹੋਰ ਕਰ ਨਹੀਂ ਸਕਿਆ ਅੱਜ ਤੱਕ। ਪਰ ਇਸ ਤਰ੍ਹਾਂ ਜ਼ਿਆਦਾ ਦੇਰ ਰਹਿੰਦੀਆਂ ਨਹੀਂ ਇੱਦਾਂ ਦੀਆਂ ਸਰਕਾਰਾਂ। ਇੱਕ ਨਾ ਇੱਕ ਦਿਨ ਵਿਰੋਧੀ ਖੜ੍ਹੇ ਹੋ ਕੇ ਉਸ ਦਾ ਪਰਦਾ ਜ਼ਰੂਰ ਫਾਸ਼ ਕਰ ਦਿੰਦੇ ਹਨ।
ਆਪਾਂ ਨੀਤੀ ਦੀ ਗੱਲ ਨੂੰ ਥੋੜ੍ਹਾ ਜਿਹਾ ਅੱਗੇ ਹੋਰ ਵਧਾਈਏ। ਅੱਜ ਕੱਲ੍ਹ ਪਾਰਟੀਆਂ ਕੀ ਕਰਨਗੀਆਂ ਕਿ ਸਹੂਲਤਾਂ ਤੇ ਜ਼ਰੂਰ ਦਿੰਦੀਆਂ ਹਨ, ਫ੍ਰੀ ਦਾ ਲੋਲੀਪੌਪ ਫੜਾ ਦਿੰਦੀਆਂ ਨੇ। ਕੋਈ ਕਹਿੰਦਾ ਜ਼ਿਮੀਂਦਾਰਾਂ ਨੂੰ ਬਿਜਲੀ ਫ੍ਰੀ, ਕੋਈ ਕਹਿੰਦਾ ਮੋਬਾਇਲ ਫ੍ਰੀ, ਕੋਈ ਕਹਿੰਦਾ ਘਰੇਲੂ ਬਿਜਲੀ ਫ੍ਰੀ, ਕੋਈ ਕਹਿੰਦਾ ਆਟਾ ਦਾਲ ਫ੍ਰੀ। ਤੇ ਪਹਿਲੇ ਤਾਂ ਇਹ ਗੱਲ ਸਮਝ ਲਓ ਕਿ ਜਦੋਂ ਆਪਾਂ ਫ੍ਰੀ ਵੰਡਣਾ ਸ਼ੁਰੂ ਕਰਦੇ ਹਾਂ ਨਾ ਸਮਾਨ, ਤੇ ਅਸੀਂ ਆਪਣੇ ਇਲਾਕੇ ਨੂੰ, ਆਪਣੇ ਸੂਬੇ ਨੂੰ, ਪੰਜਾਬ ਦੀ ਗੱਲ ਕਰਦਾ ਮੈਂ, ਅਸੀਂ ਆਪਣੇ ਇਲਾਕੇ ਨੂੰ, ਸਾਰੇ ਪਾਸੇ ਇਹੀ ਹਾਲ ਹੈ, ਪੰਜਾਬ ਤੋਂ ਬਾਹਰ ਵੀ ਇਹੀ ਹਾਲ ਹੈ, ਉਹਨੂੰ ਅਸੀਂ ਭਿਖਾਰੀ ਬਣਾ ਰਹੇ ਹਾਂ ਆਪਣੇ ਇਲਾਕੇ ਨੂੰ। ਲੋਕਾਂ ਨੂੰ ਉਹ ਫਿਰ ਉਹ ਫ੍ਰੀ ਦੇਣਾ ਕਿੱਥੋਂ ਹੈ? ਉਹ ਵੀ ਕਰਜ਼ਾ ਲੈ ਕੇ। ਤੇ ਇਹ ਵੀ ਕੋਈ ਖਾਸਾ ਪਤਾ ਨਹੀਂ ਹੈ ਕਿ ਮੇਰੀ ਉਤਲੀ ਜੇਬ 'ਚ ਇੰਨੇ ਪੈਸੇ ਨੇ, ਕਰਜ਼ਾ ਲੈ ਕੇ ਮੈਂ ਪੈਂਟ ਦੀ ਜੇਬ 'ਚ ਪਾਈ ਜਾਂਦਾ, ਉਹ ਬਾਕੀ ਮੈਂ ਆਪੇ ਸਮਝ ਲਾਂਗਾ। ਲੋਕਾਂ ਨੂੰ ਤਾਂ ਬਸ ਫ੍ਰੀ ਨਾਲ ਮਤਲਬ ਹੈ। ਬਹੁਤੀਆਂ ਪਾਰਟੀਆਂ ਬਸ ਇਹੀ ਤਰੀਕਾ ਅਪਣਾਉਂਦੀਆਂ ਨੇ ਰਾਜ ਕਰਨ ਵਾਸਤੇ। ਖੈਰ, ਮੈਂ ਬਹੁਤਾ ਸਮਾਂ ਆਪ ਜੀ ਦਾ ਨਹੀਂ ਲੈਣਾ। ਜਾਣ ਲੱਗਿਆਂ ਥੋੜ੍ਹੀ ਜਿਹੀ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ ਵੋਟ ਜ਼ਰੂਰ ਪਾਓ। ਜੇ ਅਸੀਂ ਵੋਟ ਨਹੀਂ ਪਾਵਾਂਗੇ ਤੇ ਅਜਿਹੇ ਲੋਕ ਚੁਣ ਕੇ ਸਾਡੇ ਸਾਹਮਣੇ ਖੜ੍ਹੇ ਹੋ ਜਾਣਗੇ, ਰਾਜ ਕਰਨਗੇ, ਜਿਹੜੇ ਬਿਲਕੁਲ ਲੋਕਾਂ ਦੀ ਬਾਂਹ ਨਹੀਂ ਫੜਦੇ। ਜਿੱਦਾਂ ਮੈਂ ਪਹਿਲੇ ਕਿਹਾ, ਇੱਕ ਕੰਮ ਚੰਗਾ ਕਰਦੀਆਂ ਹਨ ਪਾਰਟੀਆਂ, ਨਾਲ ਦੋ ਕੰਮ ਮਾੜੇ ਕਰਦੀਆਂ ਨੇ, ਜਦ ਕਿ ਮਾੜੇ ਕੰਮਾਂ ਦੀ ਕੋਈ ਵੀਡੀਓ ਵੀ ਨਹੀਂ ਹੈ, ਕੋਈ ਹਿਸਾਬ ਵੀ ਨਹੀਂ ਹੈ ਕਿਸੇ ਕੋਲ, ਕੋਈ ਰੋਡ ਮੈਪ ਵੀ ਨਹੀਂ ਹੈ ਕਿ ਮੈਂ ਕਰਜ਼ਾ ਲਿਆ, ਕਿਉਂ ਲਿਆ, ਮੇਰੇ ਕੋਲ ਕਿੰਨੇ ਪੈਸੇ ਸੀ, ਮੈਂ ਕਿੱਦਾਂ ਲਾਵਾਂਗਾ। ਸੂਬੇ ਨੂੰ ਕਰਜ਼ਾਈ ਕਰ ਦੇਣਾ। ਕੱਲ੍ਹ ਨੂੰ ਮੇਰੀ ਸਰਕਾਰ ਚਲੀ ਜਾਏਗੀ, ਅਗਲੀ ਸਰਕਾਰ ਆਪੇ ਭੁਗਤੇ, ਜਾਂ ਉੱਥੇ ਦੇ ਰਹਿਣ ਵਾਲੇ ਸੂਬੇ ਦੇ ਲੋਕ, ਪੰਜਾਬ ਦੇ ਲੋਕ ਆਪੇ ਭੁਗਤਣ ਕਿ ਅਸੀਂ ਕਰਜ਼ਾ ਲਿਆ ਸੀ ਤੁਹਾਡੇ ਵਾਸਤੇ। ਵੋਟ ਜ਼ਰੂਰ ਪਾਓ, ਪਰ ਐਸੇ ਉਮੀਦਵਾਰ ਨੂੰ ਪਾਓ ਜਿਹੜਾ ਤੁਹਾਨੂੰ ਲੱਗਦਾ ਏ ਕਿ ਸਾਡੀ ਔਖੇ ਵੇਲੇ ਬਾਂਹ ਫੜੇਗਾ। ਹੋਈਆਂ ਭੁੱਲਾਂ ਦੀ ਖਿਮਾ, ਮਾਲਕ ਨੇ ਸਮਾਂ ਦਿੱਤਾ, ਸੁਮੱਤ ਦਿੱਤੀ, ਦਾਸ ਫੇਰ ਜ਼ਰੂਰ ਹਾਜ਼ਰ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।